ਉਹ ਯਾਰ, ਮੈਂ ਤਾਂ ਸੇਵਾ ਕਰਨ ਆਇਆ।
ਉਹ ਨ- ਉਹ ਪਹਿਲਾਂ ਮੇਰੀ ਗੱਲ ਸੁਣੋ, ਅਸੀਂ ਵੀ ਕਿਸੇ ਖਾਤੇ
ਇਹ ਤਸਵੀਰ ਪੰਜਾਬ ਦੀ ਦੇਖਣ ਵਾਲੀ ਹੈ।
ਭਾਜੀ, ਇੱਧਰ ਇੱਕ ਬੇਨਤੀ ਕਰਨੀ ਨਿੱਕੀ ਜੀ, ਅਸੀਂ ਨਾ ਥੋੜੀ ਜਿਹੀ ਸਾਡੇ ਕੋਲ ਸੇਵਾ ਆ ਇਹ।
ਦੱਸੋ ਜੀ। ਉਹ ਯਾਰ, ਮੈਂ ਤਾਂ ਸੇਵਾ ਕਰਨ ਆਇਆ।
ਉਹ ਨ- ਉਹ ਪਹਿਲਾਂ ਮੇਰੀ ਗੱਲ ਸੁਣੋ, ਅਸੀਂ ਵੀ ਕਿਸੇ ਖਾਤੇ 'ਚ ਪਾਉਣੀ ਹੈ ਨਾ ਸੇਵਾ, ਅਸੀਂ ਘਰ ਕੱਢਦੇ ਆ, ਇਹ ਦਸਵੰਧ ਆ ਤੇ ਸਾਡੀ ਕਿਤੇ ਖੇਤੇ ਲਾ ਦਿਓ।
ਆਹ ਤਸਵੀਰ ਕਿਸੇ ਨੇ ਨਹੀਂ ਦਿਖਾਣੀ ਜਿਹੜੀ ਪਿੰਡਾਂ ਦੀ। ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੈਂ ਮੇਰੀ ਇੱਕ ਬੇਨਤੀ ਹੈ, ਉਸੇ ਨਾਲ ਡਾਕਟਰ ਸਾਹਿਬ ਹੈਗੇ ਨੇ, ਮੈਂ ਉਹਨਾਂ ਨੂੰ ਤੁਹਾਡੀ ਸੇਵਾ ਦਵਾਨਾ, ਉਹ ਕਿਸੇ ਮਰੀਜ਼ ਦੀ ਦਵਾਈਆਂ 'ਚ ਅਸੀਂ ਲਾ ਦਾਂਗੇ।
ਆ ਮੇਰੇ ਭਰਾ ਕਰ ਲਓ। ਹਾਂਜੀ, ਅੱਛਾ,
ਆ ਜਾਓ, ਆ ਜਾਓ ਯਾਰ।
ਮੈਂ ਤੁਹਾਨੂੰ ਤਾਂ ਹੀ ਦੇ ਆਓ ਚਲੋ।
ਆ ਆ ਬੱਚੀ ਤੁਹਾਡੀ ਹੈ?
ਹਾਂਜੀ ਹਾਂਜੀ, ਮੇਰੀ ਬੇਟੀ ਹੈ।
ਵਾਹ, ਤੁਸੀਂ ਦੇਖੋ ਭਾਜੀ, ਸਾਡੇ ਕੋਲ ਇੱਥੇ ਹੜੇ ਹੜ੍ਹਾਂ ਦੀ ਅਸੀਂ ਸੇਵਾ ਕਰਨ ਆਏ ਆ, ਉਹ ਪੈਸੇ ਕੱਢ ਕੇ ਲਿਆਈ ਜੀ, ਸਾਡੀ ਸੇਵਾ ਲਵਾਓ। ਇਹ ਤਸਵੀਰਾਂ ਪੰਜਾਬ ਦੀਆਂ ਨਹੀਂ ਮਿਲਣੀਆਂ ਕਿ ਇੰਨੇ ਸੱਚੇ ਦਿਲ ਵਾਲੇ ਇਨਸਾਨ। ਆ ਜਾਓ ਬਾਈ, ਤੁਹਾਡੀ ਮੈਂ ਡਾਕਟਰ ਸਾਹਿਬ ਨੂੰ ਸੇਵਾ ਲਵਾਨਾ, ਆ ਜਾਓ ਧਿਆਨ ਨਾਲ। ਇਹ ਤਸਵੀਰ ਪੰਜਾਬ ਦੀ ਦੇਖਣ ਵਾਲੀ ਹੈ, ਜਿਹੜੇ ਲੋਕ ਨੇ ਵਿਚਾਰੇ ਇੱਥੇ ਆ ਰਹੇ ਨੇ। ਆ ਇੱਕ ਨਵੀਂ ਤਸਵੀਰ ਦੇਖਣ ਨੂੰ ਮਿਲੀ ਹੈ। ਆ ਸਾਡੇ ਕੋਲ ਵੀਰ ਨਾ ਕੁਝ ਪੈਸੇ ਲੈ ਕੇ ਆਏ ਨੇ, ਇਹਨਾਂ ਨੇ ਯਾਰ ਸੇਵਾ ਕਰਨੀ ਹੈ, ਇਹ ਨਾ ਆਪਾਂ ਕਿਸੇ ਲੋੜਵੰਦ ਤੱਕ ਪਹੁੰਚਾਉਣੀ ਹੈ, ਠੀਕ ਹੈ? ਆ ਤੁਹਾਡੀ ਸੇਵਾ ਹੈ ਯਾਰ, ਧੰਨਵਾਦ ਯਾਰ ਬਾਈ ਯਾਰ, ਧੰਨਵਾਦ।
ਬਹੁਤ ਬਹੁਤ ਮਿਹਰਬਾਨੀ, ਤੁਸੀਂ ਸਾਡੇ ਨਗਰ ਚ ਆਏ ਜੇ।
ਕੀ ਸ਼ੁਭ ਨਾਮ ਤੁਹਾਡਾ?
ਮੇਰਾ ਜਗਜੀਤ ਸਿੰਘ।
ਜਗਜੀਤ ਸਿੰਘ। ਯਾਰ, ਆਹ ਜਗਜੀਤ ਸਿੰਘ ਜੀ ਲਈ ਯਾਰ ਮਤਲਬ ਸ਼ਬਦ ਨਹੀਂ ਬਣੇ ਕਿ ਤੁਸੀਂ ਦੇਖੋ ਬੰਦਾ ਹੜ੍ਹਾਂ ਦੀ ਮਾਰ ਚ।
ਹਾਂ, ਮੇਰੇ ਉਹ ਬੇਟੀ ਨੇ ਘਰ ਜਾ ਕੇ ਦੱਸਿਆ, ਮੈਂ ਤੇ ਉਹ ਬੈਠਾ ਸਾਹਮਣੇ।
ਅੱਛਾ, ਬੇਟੀ ਨੇ ਦੱਸਿਆ।
ਹਾਂ, ਬੇਟੀ ਹੈ ਮੇਰੀ।
ਆ ਜਾ ਪੁੱਤਰ, ਆ ਜਾ।
ਹਾਂਜੀ ਹਾਂਜੀ, ਤੁਹਾਡੇ ਨਾਲ ਫੋਟੋ ਖਿਚਵਾ ਗਏ।
ਇਹ ਤਾਂ ਜੱਫੀ ਪਾ ਮੈਨੂੰ ਘੁੱਟ ਕੇ, ਜੱਫੀ ਪਾ। ਵਾਹ ਜੀ ਵਾਹ। ਇਹ ਤਾਂ ਵਿਚਾਰੀ ਅੱਧੇ ਘੰਟੇ ਦੀ ਖੜੀ ਹੈ ਤੇ ਮੇਰਾ ਮੂੰਹ ਹੀ ਦੇਖੀ ਜਾਂਦੀ ਹੈ। ਧੰਨਵਾਦ, ਧੰਨਵਾਦ। ਆ ਜਾ, ਫੋਟੋ ਕਰਾਈ ਆਪਾਂ। ਕਿੱਥੇ ਫੋਨ ਤੇਰਾ?